ਵਾਹ ਜਪ ਲੈ ਜਿੰਦੇ ਨੀ ਵੱਤਰ ਲਗਾਈ, ਵਾਹ ਜਪ ਲੈ ਜਿੰਦੇ ਨੀ ਵੱਤਰ ਲਗਾਈ, ਵਾਹ ਜਪ ਲੈ ਜਿੰਦੇ ਨੀ।
ਰਾਜਾ ਜੀ।
ਆਪਣੀਆਂ ਗੱਡੀਆਂ ਟਰਾਲੀ ਨਾਲ ਆਪਣੀਆਂ ਲੱਗੀਆਂ।
ਇਹ ਸਤਿਗੁਰੂ ਕਬੀਰ ਸੇਵਕ ਸਭਾ ਨਵੀਂ ਆਬਾਦੀ ਭੂੰਦੜ ਔਰ ਸਮੂਹ ਸਾਧ ਸੰਗਤਾਂ ਦੇ ਸਹਿਯੋਗ ਨਾਲ, ਸਭਾਵਾਂ ਜੋ ਕਬੀਰ ਸਭਾਵਾਂ ਨੇ, ਕਬੀਰ ਪੰਥ ਸਭਾਵਾਂ, ਉਹਨਾਂ ਦੇ ਸਹਿਯੋਗ ਨਾਲ ਇਹ ਆਪਣੀ ਸ਼ੋਭਾ ਯਾਤਰਾ, ਦੂਸਰੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਤੇ ਸਤਿਗੁਰੂ ਦੀ ਕਿਰਪਾ ਨਾਲ ਸੰਗਤਾਂ ਦਾ ਬਹੁਤ ਉਤਸ਼ਾਹ ਮਿਲ ਰਿਹਾ ਔਰ ਬਹੁਤ ਹੀ ਵਧੀਆ ਤਰੀਕੇ ਨਾਲ, ਸ਼ਰਧਾ ਨਾਲ, ਭਾਵਨਾ ਨਾਲ, ਖੁਸ਼ੀਆਂ ਨਾਲ ਇਹ ਦਿਨ ਨੂੰ ਮਨਾ ਰਹੇ ਨੇ।
ਕਿੱਥੋਂ ਕੱਢੀ ਗਈ ਹੈ ਤੇ ਕਿਹੜੇ ਕਿਹੜੇ ਹਿੱਸੇ 'ਚ ਹੁੰਦੀ ਹੋਈ ਜਾਊਗੀ?
ਇਹ ਨਵੀਂ ਆਬਾਦੀ ਭੂੰਦੜ ਤੋਂ ਸ਼ੁਰੂ ਹੋਈ ਆ ਔਰ ਸਿੰਬਲ ਚੌਂਕ ਆ ਕੇ ਇਸ ਤੋਂ ਕਾਹਨਾ ਰੋਡ ਤੇ ਜਾਣੀ ਆ, ਪੁਲਿਸ ਚੌਂਕੀ, ਪੁਲਿਸ ਚੌਂਕੀ ਤੋਂ ਮੁੜ ਕੇ ਮਾਡਲ ਟਾਊਨ ਰੋਡ, ਨਵੀਂ ਕਚਹਿਰੀ, ਫਿਰ ਜੀਟੀ ਰੋਡ ਤੋਂ ਹੁੰਦੀ, ਫਿਰ ਨਵੀਂ ਆਬਾਦੀ ਭੂੰਦੜ ਆ ਕੇ ਸਮਾਪਤ ਹੋਵੇਗੀ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਅਸੀਂ ਕਹਿੰਦੇ ਕਿ ਬਾਣੀ ਨਾਲ ਜੁੜੋ ਔਰ ਨਾਮ ਸਿਮਰਨ, ਆਪਣੇ ਮਹਾਰਾਜ ਦੀ ਬਾਣੀ ਨਾਲ ਜੁੜ ਕੇ ਉਹਨਾਂ ਦੀ ਜੋ ਸਿੱਖਿਆਵਾਂ ਨੇ, ਉਹਨਾਂ ਨੂੰ ਆਪਣੇ ਉੱਤੇ ਆਪਣੇ ਅਪਣਾ ਕੇ, ਆਪਣੇ ਹਿਰਦੇ 'ਚ ਵਸਾ ਕੇ ਆਪਣਾ ਜੀਵਨ ਜਿਹੜਾ ਸਵਾਰੀਏ ਔਰ ਨਵਾਂ ਇੱਕ ਸੋਹਣਾ ਕ੍ਰਾਂਤੀਕਾਰੀ ਔਰ ਸਮਾਜਿਕ ਸੋਸ਼ਲ ਜਿਹੜਾ ਸਮਾਜ ਆ ਵਧੀਆ, ਉਹਨੂੰ ਸਿਰਜੀਏ।
ਨਾਂ ਜੀ ਕੰਸਰਾਜ। ਮੈਂ ਇਸ ਸ਼ੁਭ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਕਬੀਰ ਸੇਵਕ ਸਭਾ ਸੁਸਾਇਟੀ ਨਵੀਂ ਆਬਾਦੀ ਭੂੰਦੜ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਮੈਂ ਬੇਨਤੀ ਕਰਦਾ ਹਾਂ ਸਾਰੀਆਂ ਸੰਗਤਾਂ ਨੂੰ, ਧੰਨਵਾਦ ਵੀ ਕਰਦਾ ਹਾਂ ਕਿ ਇੰਨੇ ਜੋਸ਼ ਖਰੋਸ਼ ਨਾਲ ਸੰਗਤਾਂ ਜਿਹੜੀਆਂ ਨੇ ਉਹ ਸ਼ਾਮਲ ਹੋਈਆਂ ਨੇ। ਪੂਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਸ ਦਿਹਾੜੇ ਤੇ, ਪ੍ਰਕਾਸ਼ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਮੈਂ ਆਸ ਕਰਦਾ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਸੰਗਤਾਂ ਜਿਹੜੀਆਂ ਨੇ ਵੱਧ ਚੜ੍ਹ ਕੇ ਜਿਹੜੀਆਂ ਸ਼ਾਮਲ ਹੋਣ। ਬਹੁਤ ਹੀ ਉਤਸ਼ਾਹ ਹੈ ਸੰਗਤਾਂ ਦੇ ਵਿੱਚ। ਇੱਥੋਂ ਦਾ 1-1.5 ਕਿਲੋਮੀਟਰ ਪਿੱਛੇ ਤੱਕ ਜਿਹੜਾ ਉਹ ਨਗਰ ਕੀਰਤਨ ਲੰਘ ਰਿਹਾ ਹੈ। ਸੰਗਤਾਂ ਪੂਰੇ ਉਤਸ਼ਾਹ ਨਾਲ ਜਿਹੜੀਆਂ ਨੇ ਉਹ ਨਗਰ ਕੀਰਤਨ ਵਿੱਚ ਸ਼ਾਮਲ ਹੋ ਰਹੀਆਂ ਨੇ, ਬੜੇ ਪੁਰ ਅਮਨ ਸ਼ਾਂਤੀ ਨਾਲ ਸ਼ਾਮਲ ਹੋ ਰਹੀਆਂ। ਪ੍ਰਸ਼ਾਸਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਸਾਡਾ ਬਹੁਤ ਸਹਿਯੋਗ ਦੇ ਰਿਹਾ ਤੇ ਉਹ ਬੜਾ ਵਧੀਆ ਤਰੀਕੇ ਦੇ ਨਾਲ ਸਾਨੂੰ ਜਿਹੜਾ ਕੋਆਪਰੇਟ ਕਰ ਰਿਹਾ। ਫਿਰ ਧੰਨਵਾਦ। ਜੈ ਕਬੀਰ।
ਸਾਰੀ ਸਾਧ ਸੰਗਤ ਜੀਓ, ਧੰਨ ਕਬੀਰ, ਜੈ ਕਬੀਰ। ਸਤਿਗੁਰ ਕਬੀਰ ਸਾਹਿਬ ਜੀ ਦਾ 626ਵਾਂ ਅਵਤਾਰ ਪੁਰਬ ਸਾਰੀਆਂ ਸੰਗਤਾਂ ਬਹੁਤ ਹੀ ਪਿਆਰ ਦੇ ਨਾਲ ਮਨਾ ਰਹੀਆਂ ਨੇ। ਇਹਨਾਂ ਵਿੱਚ ਬਹੁਤ ਜ਼ਿਆਦਾ ਯੋਗਦਾਨ ਸਤਿਗੁਰ ਕਬੀਰ ਸਭਾ ਪੂੰਦਰਾ, ਨਵੀਂ ਆਬਾਦੀ ਪੂੰਦਰਾ ਬਟਾਲੇ ਦਾ ਹੈ। ਬਹੁਤ ਸਾਰੀਆਂ ਸੰਗਤਾਂ ਇਲਾਕੇ ਦੀਆਂ ਰਲ ਕੇ ਇਹ 626ਵਾਂ ਜਿਹੜਾ ਨਗਰ ਕੀਰਤਨ ਆ ਸਤਿਗੁਰ ਕਬੀਰ ਸਾਹਿਬ ਜੀ ਦਾ, ਉਹ ਮਨਾ ਰਹੀਆਂ ਨੇ। ਬੜੇ ਧੂਮ-ਧਾਮ ਦੇ ਨਾਲ ਮਨਾ ਰਹੀਆਂ ਨੇ ਸੰਗਤਾਂ। ਸਤਿਗੁਰ ਕਬੀਰ ਸਾਹਿਬ ਜੀ ਦੇ ਉਪਦੇਸ਼ ਨੂੰ ਯਾਦ ਕਰ ਰਹੀਆਂ ਨੇ। ਉਹਨਾਂ ਦਾ ਉਪਦੇਸ਼ ਸੀ, ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਸਭੇ ਕੌਣ ਭਲੇ ਕੋ ਮੰਦੇ। ਉਹਨਾਂ ਦਾ ਉਪਦੇਸ਼ ਅੱਜ ਸੰਗਤਾਂ ਆਪਣੇ ਮਨ 'ਚ ਲੈ ਕੇ ਸੰਗਤਾਂ ਬਹੁਤ ਖੁਸ਼ੀ ਦੇ ਨਾਲ ਉਹਨਾਂ ਦੇ ਦਿਹਾੜੇ ਮਨਾ ਰਹੀਆਂ ਹਨ।